ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਪਹਿਲਾਂ ਤਾਂ ਅੱਜ ਨਾ ਮੈਨੂੰ ਖੁਦ ਨੂੰ ਹੀ ਵੀਡੀਓ ਬਣਾਉਣੀ ਪੈ ਰਹੀ ਹੈ, ਕਿਉਂਕਿ ਮੇਰੀ ਹੈਲਪ ਕਰਨ ਵਾਲਾ ਅੱਜ ਕੋਈ ਵੀ ਨਹੀਂ ਸੀਗਾ। ਸੋ ਇਸ ਲਈ ਸੂਟ ਨੇ ਜਾਣਾ ਸੀ, ਆਪਾਂ ਪਾਰਸਲ ਕਰਨਾ ਸੀ ਸੂਟ, ਇਹ ਤੁਹਾਨੂੰ ਦਿਖਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਦੇਖੋ ਕਿੰਨਾ ਸੋਹਣਾ ਸੂਟ ਲੈ ਕੇ ਆਏ ਅੱਜ ਆਪਾਂ ਤੁਹਾਡੇ ਲਈ। ਤੇ ਅੱਜ ਬਈ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਕਿ ਮੈਂ ਤੁਹਾਡੇ ਲਈ ਨਾ ਇੱਕ ਬਹੁਤ ਹੀ ਜ਼ਿਆਦਾ ਵਧੀਆ ਸਰਪ੍ਰਾਈਜ਼ ਹੈ ਜਿਹੜਾ ਉਹ ਲੈ ਕੇ ਆਈ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਕੁੜੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਸਾਡਾ ਉਹ ਵਾਲਾ ਸਰਪ੍ਰਾਈਜ਼ ਦੇਖ ਕੇ, ਠੀਕ ਹੈ ਜੀ। ਤੇ ਅੱਜ ਜਿਹੜਾ ਹੈਗਾ ਆਪਾਂ ਨਿਊ ਆਊਟਫਿਟ ਵੀ ਲੈ ਕੇ ਆਏ ਹਾਂ ਤੁਹਾਡੇ ਲਈ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਆਪਾਂ ਤੁਹਾਡੇ ਲਈ ਨਿਊ ਆਊਟਫਿਟ ਲੈ ਕੇ ਆਏ ਹਾਂ ਉਹ ਤੁਹਾਨੂੰ ਦਿਖਾਉਂਗੀ। ਦੇਖੋ ਤੁਸੀਂ ਸਾਰੇ ਜਣੇ, ਇਹਦੇ ਬਾਰੇ ਤੁਹਾਨੂੰ ਜਿਹੜੀ ਹੈਗੀ ਆ ਪੂਰਾ ਡਿਟੇਲ ਦੇ ਵਿੱਚ ਸਾਰਾ ਆਪਾਂ ਸਮਝਾਵਾਂਗੇ ਵੀ। ਤੇ ਜਿਹੜਾ ਸਰਪ੍ਰਾਈਜ਼ ਹੈ ਜੀ, ਉਹਦੇ ਲਈ ਤੁਹਾਨੂੰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਜ਼ਰੂਰ ਦੇਖਣਾ ਪੈਣਾ ਹੈ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਲਾਸਟ ਤੱਕ ਜ਼ਰੂਰ ਦੇਖਿਓ, ਤਾਂ ਕਿ ਜਿਹੜਾ ਆਪਾਂ ਸਰਪ੍ਰਾਈਜ਼ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਤੁਹਾਡੇ ਕੋਲੋਂ ਮਿਸ ਨਾ ਹੋ ਸਕੇ। ਤੇ ਜਿਹੜਾ ਹਨਾ ਹੈਗਾ ਵੀ ਕੁੜੀਆਂ ਨੂੰ ਬਹੁਤ ਖੁਸ਼ੀ ਹੋਊਗੀ ਉਹ ਵਾਲਾ ਸਰਪ੍ਰਾਈਜ਼ ਸੁਣ ਕੇ, ਦੇਖ ਕੇ, ਤੇ ਮੈਂ ਤੁਹਾਨੂੰ ਦੱਸੂੰਗੀ ਉਹ, ਠੀਕ ਹੈ ਜੀ। ਤੇ ਜਿਹੜੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਮੈਂ ਜਿਹੜਾ ਆਊਟਫਿਟ ਲੈ ਕੇ ਆਇਆ ਆਪਾਂ ਤੁਹਾਡੇ ਲਈ, ਸਭ ਤੋਂ ਪਹਿਲਾਂ ਤੁਹਾਨੂੰ ਇਹਦੇ ਬਾਰੇ ਡਿਟੇਲ 'ਚ ਸਮਝਾਉਣੀ ਆ। ਦੇਖੋ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਪਿਆਰਾ ਜਿਹਾ ਸੋਹਣਾ ਜਿਹਾ ਆਊਟਫਿਟ ਹੈ ਜਿਹੜਾ ਉਹ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਹੈ ਜੀ ਇਹਦਾ, ਫਰੋਜੀ, ਲਾਈਟ ਫਰੋਜੀ ਜਿਹਾ ਕਲਰ ਹੈ ਇਹਦਾ, ਸਕਾਈ ਜਿਹਾ, ਬਹੁਤ ਸੋਹਣਾ ਜਿਹੜਾ ਹੈਗਾ ਕਲਰ ਹੈ ਇਹਦੇ ਸੂਟ ਦਾ। ਤੇ ਹਾਈ ਗ੍ਰੇਡ ਸਿਲਕ ਦੇ ਉੱਪਰ ਇਹ ਸੂਟ ਨੂੰ ਆਪਾਂ ਰੈਡੀ ਕੀਤਾ ਹੈ। ਤੇ ਇਹਦੇ ਉੱਪਰ ਜਿਹੜਾ ਵਰਕ ਹੈ ਬਿਲਕੁਲ ਐਲੀਗੈਂਟ ਜਿਹਾ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਪਿਆਰਾ ਜਿਹਾ ਵਰਕ ਹੋਇਆ ਹੋਇਆ। ਇਹਦੇ ਉੱਪਰ ਪੈਚ ਵਰਕ ਕੀਤਾ ਕਾਰੀਗਰ ਨੇ। ਦੇਖੋ ਤੁਸੀਂ, ਇਹ ਜਿਹੜਾ ਸੀਗਾ ਆਪਣੇ ਨਾ ਕਸਟਮਰ ਕੈਨੇਡਾ ਤੋਂ ਨੇ, ਬਹੁਤ ਹੀ ਪਿਆਰੇ ਜਿਹੇ ਕਸਟਮਰ ਨੇ ਆਪਣੇ, ਤੇ ਉਹਨਾਂ ਨੇ ਆਪਾਂ ਨੂੰ ਸੂਟ ਦਿੱਤਾ। ਬਹੁਤ ਹੀ ਜਲਦੀ ਜਲਦੀ 'ਚ ਉਹਨਾਂ ਨੇ ਆਰਡਰ ਕੀਤਾ, ਸੋ ਆਪਾਂ ਜਲਦੀ ਜਲਦੀ ਦੇ ਵਿੱਚ ਸੂਟ ਹੈਗਾ ਜਿਹੜਾ ਰੈਡੀ ਕੀਤਾ। ਤੇ ਇਹਦੇ ਨੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਪੈਚ ਵਰਕ ਹੈ ਜਿਹੜਾ ਉਹ ਹੋਇਆ ਹੋਇਆ ਹੈ। ਤੇ ਸਲੀਵਸ ਦੇ ਉੱਪਰ ਵੀ ਮੈਂ ਤੁਹਾਨੂੰ ਦਿਖਾਉਣੀ ਆ, ਸਲੀਵਸ ਦੇ ਉੱਪਰ ਵੀ ਇਦਾਂ ਜਿਹੜੀਆਂ ਹੈਗੀਆਂ ਨੇ ਦੋ ਅੰਬੀਆਂ ਸਲੀਵਸ ਦੇ ਉੱਪਰ ਵੀ ਬਣੀਆਂ ਹੋਈਆਂ ਨੇ। ਤੇ ਇੱਥੇ ਜਿਹੜਾ ਹੈਗਾ ਇਹਦੇ ਬਾਰਡਰ ਵੀ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਉੱਪਰ ਜਿਹੜੀਆਂ ਹੈਗੀਆਂ ਨੇ ਅੰਬੀਆਂ ਬਣੀਆਂ ਹੋਈਆਂ ਨੇ, ਜਿੱਦਾਂ ਕਿ ਨੈਕ ਦੇ ਉੱਪਰ ਸਾਰੀ ਡਿਟੇਲ ਹੈ ਉਹ ਵਾਲੀ ਹੈ ਨਾ, ਮੈਂ ਤੁਹਾਨੂੰ ਸਮਝਾਇਆ ਡਿਟੇਲ ਦੇ ਵਿੱਚ ਨੈਕ ਦੇ ਉੱਪਰ ਵੀ। ਤੇ ਵਿੱਚ ਸਾਰੇ ਦੇ ਹੈ ਨਾ ਸੂਟ ਦੇ ਬੂਟੀਆਂ ਬਣੀਆਂ ਹੋਈਆਂ ਨੇ। ਤੇ ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਉੱਪਰ ਬਹੁਤ ਸੋਹਣਾ ਪਿਆਰਾ ਜਿਹਾ ਕੰਮ ਹੈ ਜਿਹੜਾ ਉਹ ਘੇਰੇ ਦੇ ਉੱਪਰ ਹੋਇਆ ਹੋਇਆ ਹੈ। ਸਟੀਚਿੰਗ ਸਟਾਈਲ ਦੇ ਵਿੱਚ ਆਪਾਂ ਇਹਨੂੰ ਬਹੁਤ ਹੀ ਸੋਹਣਾ ਪਿਆਰਾ ਜਿਹਾ ਹੈਂਗਿੰਗ ਮੋਤੀ ਵਾਲੀ, ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਇਹ ਵਾਲੀ ਲੇਸ ਲਗਾ ਕੇ ਆਪਾਂ ਸੂਟ ਨੂੰ ਰੈਡੀ ਕੀਤਾ। ਤੇ ਨੈਕ ਦੇ ਉੱਪਰ ਵੀ ਆਪਾਂ ਇੱਦਾਂ ਪਾਈਪਿੰਗ ਲਗਾਈ ਹੈ ਤੇ ਇੱਦਾਂ ਇਹਦੇ ਚਾਕ ਦੇ ਉੱਪਰ ਵੀ ਆਪਾਂ ਪਾਈਪਿੰਗ ਲਗਾ ਕੇ ਇਹਨੂੰ ਜਿਹੜਾ ਹੈਗਾ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆ।
ਦੇਖੋ ਤੁਸੀਂ ਫਾਈਨਲ ਲੁੱਕ। ਜਿਹੜਾ ਦੁਪੱਟਾ ਰੱਖਿਆ ਗਿਆ ਜੀ ਆਪਾਂ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਜਿੱਦਾਂ ਕਿ ਗਰਲਿਸ਼ ਲੁੱਕ ਦੇ ਵਿੱਚ ਨਾ ਜਿੰਨੇ ਸੂਟ ਆਪਾਂ ਰੈਡੀ ਕਰਦੇ ਹਾਂ ਤੇ ਸਾਰੀਆਂ ਕੁੜੀਆਂ ਨੂੰ ਮੋਸਟਲੀ ਨਾ ਔਰਗੈਂਜ਼ਾ ਦਾ ਦੁਪੱਟਾ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ। ਤੇ ਸੋ ਇਸ ਨੂੰ ਆਪਾਂ ਫਿਨਿਸ਼ਿੰਗ ਹੈ ਜਿਹੜੀ ਮੋਤੀ ਵਾਲੀ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ। ਮੈਂ ਜਿਹੜੀ ਇਹਦੀ ਉਹ ਵੀ ਬਹੁਤ ਸੋਹਣਾ ਬਾਟਮ ਦੇ ਉੱਪਰ ਵੀ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਹੈ ਜਿਹੜਾ ਕਿ ਘੇਰੇ ਦੇ ਉੱਪਰ ਕੰਮ ਹੋਇਆ ਹੈ, ਉਹੀ ਇਹਦੀ ਬਾਟਮ ਦੇ ਉੱਪਰ ਕੰਮ ਹੋਇਆ ਹੈ। ਇਦਾਂ ਪਾਈਪਿੰਗ ਲਗਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਉਹ ਬਣ ਕੇ ਰੈਡੀ ਹੋਇਆ ਹੈ। ਠੀਕ ਹੈ ਜੀ, ਤੁਸੀਂ ਵੀ ਸਾਰੇ ਇਦਾਂ ਸੋਹਣੇ ਸੋਹਣੇ ਜਿਹੇ ਸੂਟ ਸਾਡੇ ਤੋਂ ਬਾਈ ਕਰਨ ਲਈ ਹਨਾ, ਨਿਊ ਨਿਊ ਡਿਜ਼ਾਈਨਿੰਗ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਜਰੂਰ ਕਾਲ ਕਰਿਓ ਜੀ। ਨੰਬਰ ਹੈਗਾ ਜੀ ਆਪਣਾ 7009012509 ਤੇ ਇਹਦੇ ਤੁਹਾਨੂੰ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ, ਇਦਾਂ ਸੋਹਣੇ ਸੋਹਣੇ ਜਿਹੇ ਸੂਟ ਕਸਟਮਾਈਜ਼ ਕਰਵਾਉਣ ਲਈ। ਤੇ ਜਿਹੜਾ ਮੈਂ ਤੁਹਾਨੂੰ ਸਰਪ੍ਰਾਈਜ਼ ਕਿਹਾ ਸੀਗਾ, ਉਹ ਵਾਲਾ ਸਰਪ੍ਰਾਈਜ਼ ਇਹ ਹੈ ਜੀ। ਤੇ ਹੁਣ ਆਪਾਂ ਨੇ ਨਾ ਜਿਊਲਰੀ ਵੀ ਸੂਟਾਂ ਦੇ ਨਾਲ ਹੀ ਹਨਾ ਸਟਾਰਟ ਕਰਤਾ ਉਹਦਾ ਵੀ ਕੰਮ। ਤੁਹਾਨੂੰ ਪਤਾ ਹੈ ਜਿੱਦਾਂ ਕਿ ਜਿਹੜੇ ਆਪਣੇ ਬਾਹਰਲੇ ਕਸਟਮਰ ਹੁੰਦੇ ਆ, ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ, ਉਹਨਾਂ ਨੂੰ ਉੱਥੇ ਬਹੁਤ ਜ਼ਿਆਦਾ ਕੋਸਟਲੀ ਜਿਹੜੀ ਹੈਗੀ ਜਿਊਲਰੀ ਮਿਲਦੀ ਆ। ਤੇ ਉਹਦੇ ਕਰਕੇ ਨਾ ਫਿਰ ਮੈਨੂੰ ਨਾ ਬਹੁਤ ਸਾਰੀ ਡਿਮਾਂਡ ਆਉਂਦੀ ਸੀਗੀ ਕਿ ਤੁਸੀਂ ਜਿਊਲਰੀ ਵੀ ਸਾਨੂੰ ਨਾਲ ਹੀ ਭੇਜਿਆ ਕਰੋ ਸੂਟਾਂ ਦੇ। ਤੇ ਬਈ ਆਪਾਂ ਨਾ ਮੈਂ ਤੁਹਾਨੂੰ ਦੱਸਦੀ ਸੀ ਕਿ ਤੁਸੀਂ ਕਿਸੇ ਵੀ ਡਿਜ਼ਾਈਨਿੰਗ ਦੀ, ਠੀਕ ਹੈ ਜੀ, ਸੂਟ ਦਾ ਜਿਹੜਾ ਵੀ ਹੈ ਨਾ ਤੁਹਾਡਾ ਡਿਜ਼ਾਈਨ ਹੁੰਦਾ, ਕਿਸੇ ਵੀ ਡਿਜ਼ਾਈਨਿੰਗ ਦੀ ਤੁਸੀਂ ਜਿਹੜੀ ਹੈਗੀ ਜਿਊਲਰੀ ਉਹ ਆਪਣੇ ਤੋਂ ਬਾਈ ਕਰ ਸਕਦੇ ਹੋ। ਇਹ ਦੇਖੋ, ਇਹ ਸੂਟ ਦੇ ਨਾਲ ਆਪਾਂ ਇਹ ਵਾਲੀ ਜਿਊਲਰੀ ਹੈ ਨਾ, ਉਹਨਾਂ ਨੇ ਸਾਨੂੰ ਪਿਕ ਸੈਂਡ ਕੀਤੀ ਸੀ, ਕਹਿੰਦੇ ਸੇਮ ਇਦਾਂ ਦਾ ਚਾਹੀਦਾ, ਆਪਾਂ ਸੇਮ ਇਦਾਂ ਦੇ ਇਹ ਵਾਲਾ ਨੈਕਲੈਸ ਹੈ, ਠੀਕ ਹੈ ਜੀ। ਤੇ ਇਹ ਵਾਲੇ ਇਹਦੇ ਈਅਰਰਿੰਗ ਹੈਗੇ ਆ, ਬਹੁਤ ਹੀ ਸੋਹਣੇ ਪਿਆਰੇ ਐਲੀਗੈਂਟ ਜਿਹੇ ਈਅਰਰਿੰਗ ਨੇ ਇਹਦੇ ਨਾਲ। ਜਿੱਦਾਂ ਕਿ ਆਪਣੇ ਕਸਟਮਰ ਦੀ ਚੁਆਇਸ ਸੀਗੀ, ਆਪਾਂ ਉਹਨਾਂ ਦੇ ਅਕੋਰਡਿੰਗ ਉਹਨਾਂ ਨੂੰ ਇਦਾਂ ਜਿਊਲਰੀ ਵੀ ਨਾਲ ਭੇਜ ਰਹੇ ਹਾਂ ਸੂਟ ਦੇ, ਠੀਕ ਹੈ। ਜਿਹੜੀ ਉਹਨਾਂ ਨੇ ਬਾਕੀ ਹੋਰ ਵੀ ਜਿਊਲਰੀ ਸਾਡੇ ਤੋਂ ਮੰਗਵਾਈ ਸੀਗੀ, ਉਹ ਵੀ ਆਪਾਂ ਤੁਹਾਨੂੰ ਸਾਰੀ ਹਨਾ ਵੀਡੀਓਜ਼ ਦੇ ਵਿੱਚ ਦਿਖਾਉਣੇ ਆ। ਤੇ ਨਾਲ ਹੀ ਆਪਾਂ ਹੁਣ ਆਪਣੇ ਕੋਲ ਜੁੱਤੀਆਂ ਵੀ ਜਿਹੜੀਆਂ ਹੈਗੀਆਂ ਨੇ ਅਵੇਲੇਬਲ ਹੋਇਆ ਕਰਨਗੀਆਂ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ ਕਲੈਕਸ਼ਨ ਆਪਣੀ। ਜਿੱਦਾਂ ਕਿ ਇਹ ਝੁਮਕੀ ਵਾਲੇ ਨੇ ਹੈਗੀਆਂ ਜਿਹੜੀਆਂ ਝੁਮਕੀਆਂ ਨੇ, ਇੱਕ ਛੋਟੀ ਮਲਟੀ ਸ਼ੇਡ ਦੇ ਵਿੱਚ ਹੈ, ਇੱਕ ਲਾਈਟ ਗੋਲਡਨ ਸ਼ੇਡ ਦੇ ਵਿੱਚ ਹੈ, ਵਾਈਟ ਮੋਤੀ ਹੈ ਇਹਦੇ ਵਿੱਚ। ਤੇ ਇਹ ਵਾਲੀ ਵੀ ਆਪਣੇ ਜਿਹੜੇ ਹੈਗੇ ਆ ਕਸਟਮਰ, ਕੈਨੇਡਾ ਤੋਂ ਕਸਟਮਰ ਨੇ, ਇਹ ਸਾਰੇ ਨਾ ਜਿਹੜੀ ਹੈਗੀ ਹੈ ਜਿਊਲਰੀ ਉਹ ਆਪਣੇ ਤੋਂ ਬਾਏ ਕਰ ਰਹੇ ਨੇ, ਠੀਕ ਹੈ ਜੀ। ਤੇ ਇੱਕ ਜਿਹੜੀ ਈਅਰਰਿੰਗ ਨੇ ਉਹਨਾਂ ਦੇ ਨਾਲ ਜਿਹੜੇ ਆਪਾਂ ਸਹਾਰੇ ਕਹਿ ਦਿੰਦੇ ਹੁੰਦੇ ਆ ਹਨਾ, ਇਹ ਵੀ ਉਹਨਾਂ ਨੇ ਲੈਣੇ ਸੀਗੇ, ਸੋ ਇਹ ਵੀ ਆਪਾਂ ਉਹਨਾਂ ਨੂੰ ਨਾਲ ਭੇਜ ਰਹੇ ਹਾਂ। ਤੇ ਦੇਖੋ ਜਿਹੜੇ ਇੱਕ ਸਟੱਡ ਹੈਗੇ ਆ, ਸਟੱਡ ਦੇ ਵੀ ਦੋ ਤਿੰਨ ਡਿਜ਼ਾਈਨ ਹੈਗੇ ਆ ਆਪਣੇ ਕੋਲ। ਤੇ ਇਹ ਵਾਲੀ ਸਾਰੀ ਨਾ ਜਿਹੜੀ ਹੈਗੀ ਜਿਊਲਰੀ ਆਪਾਂ ਆਪਣੇ ਕਸਟਮਰ ਨੂੰ ਭੇਜ ਰਹੇ ਹਾਂ। ਤੇ ਬਈ ਇੱਕ ਨਾ ਮੈਂ ਤੁਹਾਨੂੰ ਇਦਾਂ ਕਹਿੰਦੀ ਸੀਗੀ ਕਿ ਹੁਣ ਤੁਹਾਨੂੰ ਕਿਸੇ ਨੂੰ ਵੀ ਹਨਾ ਸੂਟ ਨਾਲ ਦੀ ਕੋਈ ਵੀ ਜੁੱਤੀ ਚਾਹੀਦੀ ਹੁੰਦੀ ਆ, ਕੋਈ ਜਿਊਲਰੀ ਵਗੈਰਾ ਸਾਰਾ ਕੁਝ ਚਾਹੀਦਾ ਹੁੰਦਾ, ਸੋ ਆਪਾਂ ਨਾ ਕਾਰੀਗਰ ਹਾਇਰ ਕੀਤੇ ਆ ਹੁਣ, ਠੀਕ ਹੈ ਜੀ। ਤੇ ਉਹ ਜਿਹੜਾ ਹੈਗਾ ਸੂਟਾਂ ਨਾਲ ਦੀਆਂ, ਤੁਹਾਨੂੰ ਕਿਸੇ ਨੇ ਸੂਟਾਂ ਨਾਲ ਦੀ ਜੁੱਤੀ ਬਣਵਾਉਣੀ ਹੁੰਦੀ ਹੈ, ਉੱਪਰ ਪੈਚ ਵਗੈਰਾ ਲਗਾ ਕੇ, ਵਰਕ ਵਗੈਰਾ ਕਰਵਾ ਕੇ, ਠੀਕ ਹੈ ਜੀ, ਉਹ ਵੀ ਤੁਹਾਨੂੰ ਮਿਲ ਜਿਆ ਕਰੂਗੀ। ਜੇ ਤੁਹਾਨੂੰ ਕੋਈ ਸੂਟ ਨਾਲ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਜੁਐਲਰੀ ਚਾਹੀਦੀ ਹੁੰਦੀ ਹੈ, ਉਹ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਜਿਆ ਕਰੂਗੀ, ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਨੂੰ ਜਿਹੜਾ ਹੈਗੇ ਡਿਜ਼ਾਈਨ ਹੈ ਉਹ ਭੇਜ ਸਕਦੇ ਹੋ, ਆਪਾਂ ਤੁਹਾਨੂੰ ਜੁਐਲਰੀ ਵੀ ਸੇਮ ਰੈਡੀ ਕਰਕੇ ਦਵਾਂਗੇ ਉੱਦਾਂ ਦੀ ਉੱਦਾਂ ਦੀ ਹੋਈ, ਠੀਕ ਹੈ। ਤੇ ਬਹੁਤ ਹੀ ਸੋਹਣੀ ਪਿਆਰਾ ਜਿਹਾ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਆਪਣਾ ਕੰਮ ਹੋ, ਜਿੱਦਾਂ ਕਿ ਆਪਣੇ ਵਰਕ ਦਾ ਕੰਮ ਹੁੰਦਾ ਪੂਰੀ ਫਿਨਿਸ਼ਿੰਗ ਨਾਲ, ਇਦਾਂ ਆਪਣਾ ਜਿਹੜਾ ਹੈਗਾ ਜੁਐਲਰੀ ਵਗੈਰਾ ਸਾਰਾ ਕੁਝ, ਜੁੱਤੀਆਂ ਵਗੈਰਾ ਸਾਰਾ ਆਪਣਾ ਪੂਰਾ ਫਿਨਿਸ਼ਿੰਗ ਦੇ ਨਾਲ ਕੰਮ ਹੋਊਗਾ ਜੀ ਪ੍ਰੋਪਰ, ਠੀਕ ਹੈ। ਬਾਕੀ ਇਹ ਵਾਲੇ ਦੀਦੀ ਦਾ ਮੈਂ ਤੁਹਾਨੂੰ ਜਿਹੜਾ ਰਿਵਿਊ ਹੋਊਗਾ, ਜਦੋਂ ਇਹਨਾਂ ਕੋਲ ਸਾਰਾ ਸਮਾਨ ਪਹੁੰਚ ਗਿਆ, ਤਾਂ ਮੈਂ ਤੁਹਾਨੂੰ ਇਹਨਾਂ ਦਾ ਜਿਹੜਾ ਰਿਵਿਊ ਹੋਊਗਾ ਉਹ ਜ਼ਰੂਰ ਦਊਂਗੀ ਕਿ ਉਹ ਉਹਨਾਂ ਨੂੰ ਕਿੱਦਾਂ ਲੱਗਿਆ ਸਾਰਾ ਕੁਝ, ਠੀਕ ਹੈ ਜੀ। ਤੇ ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਮੈਨੂੰ ਕਮੈਂਟ ਕਰਕੇ ਸਾਰੇ ਜਣੇ ਜ਼ਰੂਰ ਦੱਸਿਓ ਜੀ। ਤੇ ਜਿਨ੍ਹਾਂ ਨੂੰ ਮੈਂ ਬਾਰ-ਬਾਰ ਕਹਿੰਦੀ ਹਾਂ ਕਿ ਜਿਨ੍ਹਾਂ ਨੂੰ ਵੀ ਜੁੱਤੀ ਵਗੈਰਾ ਕੁਝ ਵੀ ਚਾਹੀਦਾ ਹੁੰਦਾ ਇਦਾਂ ਦਾ, ਤਾਂ ਸਾਨੂੰ ਜ਼ਰੂਰ ਮੈਸੇਜ ਕਰਿਓ ਜੀ। ਆਪਾਂ ਤੁਹਾਨੂੰ ਸੇਮ ਨਾ ਆਹ ਸੂਟ ਨਾਲ ਦੀ ਸੇਮ ਜੁੱਤੀ ਤੇ ਜੁਐਲਰੀ, ਇਹ ਸਾਰਾ ਕੁਝ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.